ਨੂੰ ਜੁੜਨਾ ਹੀ ਤਾਂ ਸਿਖਾਉਂਦੇ ਹੈ। ਔਰ ਅੱਜ ਜੇ ਭਰਾ ਭਰਾ ਇੱਕ ਦੂਜੇ ਨੂੰ ਨਫ਼ਰਤ ਕਰ ਰਹੇ ਹੈ, ਜਾਂ ਭੈਣ ਭਰਾ ਇੱਕ ਦੂਜੇ ਤੋਂ ਦੂਰ ਬੈਠੇ ਆ, ਨਫ਼ਰਤ ਕਰ ਰਹੇ ਹੈ, ਜਾਂ ਰਿਸ਼ਤੇਦਾਰੀਆਂ 'ਚ ਨਫ਼ਰਤਾਂ ਹੈ, ਤਾਂ ਇੱਥੋਂ ਸਾਫ਼ ਪਤਾ ਲੱਗਦਾ ਕਿ ਇਹਨਾਂ ਨੇ ਕਦੀ ਫਕੀਰਾਂ ਦੀ ਸੋਹਬਤ ਕੀਤੀ ਨਹੀਂ। ਕਿਉਂਕਿ ਅਗਰ ਫਕੀਰਾਂ ਦੀ ਸੋਹਬਤ ਵਿੱਚ ਜਾਂਦੇ, ਫਕੀਰਾਂ ਦੀ ਸੋਹਬਤ 'ਚ ਬਹਿੰਦੇ, ਤਾਂ ਇਹਨਾਂ ਅੰਦਰੋਂ ਨਫ਼ਰਤ ਖਤਮ ਹੁੰਦੀ, ਤਾਂ ਇਹ ਵੀ ਰਲ ਮਿਲ ਕੇ ਪਿਆਰ ਨਾਲ ਜ਼ਿੰਦਗੀ ਜੀਣ ਦੀ ਕਲਾ ਸਿੱਖ ਜਾਂਦੇ। ਇਹ ਯਾਦ ਰੱਖਣਾ ਹਮੇਸ਼ਾ, ਕਿਉਂਕਿ ਫਕੀਰਾਂ ਦੀ ਸੋਹਬਤ ਸਾਨੂੰ ਜੋੜਦੀ ਹੈ। ਫਕੀਰ ਸਾਨੂੰ ਪਿਆਰ ਕਰਨਾ ਸਿਖਾਉਂਦੇ ਹੈ। ਤਾਂ ਹੀ ਤਾਂ ਕਹਿੰਦੇ, "ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ।" ਕਿ ਅਗਰ ਅਸੀਂ ਇੱਕ ਦੂਜੇ ਨਾਲ ਨਫ਼ਰਤ ਕਰਦੇ ਰਵਾਂਗੇ ਔਰ ਸੋਚਾਂਗੇ ਸਿਮਰਨ ਕਰਕੇ ਰੱਬ ਮਿਲ ਜਾਵੇ, ਤਾਂ ਯਾਦ ਰੱਖੋ, ਜੇ ਭਰਾ ਭਰਾ ਨਾਲ ਨਫ਼ਰਤ ਕਰ ਰਿਹਾ, ਭਰਾ ਭੈਣ ਨਾਲ ਨਫ਼ਰਤ ਕਰ ਰਿਹਾ, ਚਾਚੇ ਤਾਇਆਂ ਨਾਲ ਨਫ਼ਰਤ ਕਰਕੇ ਬੈਠੇ ਹੈ, ਜੇ ਰਿਸ਼ਤੇਦਾਰੀਆਂ 'ਚ ਨਫ਼ਰਤ ਕਰਕੇ ਬੈਠੇ ਔਰ ਸੋਚਦੇ ਆ ਕਿ ਪਿਆਰ ਸਿਮਰਨ ਕਰਕੇ ਰੱਬ ਮਿਲ ਜਾਏਗਾ, ਤਾਂ ਫਿਰ ਜੇ ਪ੍ਰੇਮ ਹੀ ਅੰਦਰ ਹੈ ਨਹੀਂ, ਤਾਂ ਫਿਰ ਯਾਦ ਰੱਖ, ਤੂੰ ਕਦੀ ਭਗਵਾਨ ਤੱਕ, ਪ੍ਰਭੂ ਤੱਕ। ਇਸ ਲਈ ਫਕੀਰ ਇਹੀ ਗੱਲ ਸਿਖਾਉਂਦੇ ਕਿ ਨਫ਼ਰਤ ਨੂੰ ਮਿਟਾ, ਆਪਣੇ ਅੰਦਰ ਦੇ ਬੈਰ ਭਾਵਨਾ ਨੂੰ ਮਿਟਾ, ਨਿੰਦਿਆ ਛੱਡ, ਚੁਗਲੀ ਛੱਡ, ਦੂਜੇ ਅੰਦਰ ਬੁਰਾ ਦੇਖਣਾ ਬੰਦ ਕਰ, ਦੂਜੇ ਅੰਦਰ ਅੱਛਾਈ ਦੇਖ। ਦੂਜੇ ਅੰਦਰ ਕੀ ਦੇਖਣਾ ਹੈ? ਅੱਛਾਈ। ਕਿਉਂਕਿ ਅਗਰ ਅੱਛਾਈ ਦੇਖਣ ਤੇ ਆ ਜਾਈਏ ਨਾ, ਤਾਂ ਇਨਸਾਨ ਅੰਦਰ ਬਹੁਤ ਕੁਝ ਅੱਛਾ ਮਿਲ ਜਾਏਗਾ। ਪਰ ਜੇ ਬੰਦੇ ਨੇ ਦੇਖਣੀ ਬੁਰਾਈ ਹੋਵੇ, ਤਾਂ ਫਿਰ ਬੰਦੇ ਅੰਦਰ ਬੁਰਾ ਵੀ ਬਹੁਤ ਕੁਝ ਮਿਲ ਜਾਏਗਾ। ਇਹ ਤਾਂ ਹੁਣ ਤੁਹਾਡੇ ਨਜ਼ਰੀਏ ਤੇ ਹੈ ਕਿ ਤੁਸੀਂ ਅਗਲੇ ਅੰਦਰੋਂ ਅੱਛਾਈ ਲੱਭਣੀ ਹੈ ਜਾਂ ਅਗਲੇ ਅੰਦਰੋਂ ਬੁਰਾਈ ਲੱਭਣੀ ਹੈ। ਇਹ ਯਾਦ ਰੱਖੋ, ਅੱਛਾਈ ਦੇਖਾਂਗੇ, ਅੱਛਾਈ ਲੱਭਾਂਗੇ, ਤਾਂ ਸਾਡਾ ਆਨੰਦ ਵਧੇਗਾ, ਖੁਸ਼ੀ ਵਧੇਗੀ, ਪਿਆਰ ਵਧੇਗਾ। ਤਾਂ ਜੇ ਕਮੀਆਂ ਦੇਖਾਂਗੇ, ਬੁਰਾਈ ਦੇਖਾਂਗੇ, ਤਾਂ ਫਿਰ ਨਫ਼ਰਤ ਵਧੇਗੀ। ਇਸ ਲਈ ਸਮਝਦਾਰ ਇਨਸਾਨ ਉਹੀ ਹੈ ਜਿਹੜਾ ਕਹਿੰਦਾ, ਮੈਂ ਬੁਰਾਈ ਨਹੀਂ ਦੇਖਣੀ, ਕਮੀ ਨਹੀਂ ਦੇਖਣੀ, ਮੈਂ ਹਰ ਚੀਜ਼ ਦੀ ਖੂਬੀ ਦੇਖਣੀ ਹੈ, ਹਰ ਚੀਜ਼ ਅੰਦਰ ਮੈਂ ਅੱਛਾਈ ਦੇਖਣੀ ਹੈ। ਔਰ ਯਾਦ ਰੱਖੋ, ਜਦੋਂ ਤੁਸੀਂ ਅੱਛਾ ਦੇਖਣ ਦੀ ਸੋਚ ਆਪਣੇ ਅੰਦਰ ਬਣਾ ਲਈ ਨਾ, ਤਾਂ ਤੁਸੀਂ ਖੁਦ ਵੀ ਅੱਛੇ ਹੁੰਦੇ ਚਲੇ ਜਾਓਗੇ, ਕਿਉਂਕਿ ਜੋ ਸੁਣਨ ਦੀ, ਜੋ ਦੇਖਣ ਦੀ ਅਸੀਂ ਅੰਦਰ ਸੋਚ ਬਣਾ ਲੈਂਦੇ ਹਾਂ, ਫਿਰ ਅਸੀਂ ਆਪ ਵੀ ਉੱਦਾਂ ਦੇ ਬਣਦੇ ਚਲੇ ਜਾਂਦੇ ਹਾਂ। ਇਸ ਲਈ ਫਕੀਰਾਂ ਦੀ ਸੋਹਬਤ ਕਰਨ ਵਾਲੇ ਨਫ਼ਰਤ ਨੂੰ ਛੱਡ ਦਿੰਦੇ ਹੈ, ਬੈਰ ਵਿਰੋਧਤਾ ਨੂੰ ਛੱਡ ਦਿੰਦੇ ਹੈ। ਉਹ ਤਾਂ ਫਿਰ ਜਾਤ ਪਾਤ, ਊਚ ਨੀਚ ਦੇ ਭੇਦਭਾਵ ਤੋਂ ਉੱਪਰ ਉੱਠ ਜਾਂਦੇ ਹੈ। ਉਹ ਤਾਂ ਵੀ ਇੱਕੋ ਹੀ ਗੱਲ ਪਹਿਚਾਣਦੇ ਹੈ ਕਿ ਸਭ ਨੂੰ ਇੱਕੋ ਹੀ ਸ਼ਕਤੀ ਨੇ ਪੈਦਾ ਕੀਤਾ ਹੈ, ਸਭ ਨੂੰ ਇੱਕੋ ਹੀ ਪ੍ਰਭੂ ਨੇ ਪੈਦਾ ਕੀਤਾ ਹੈ। ਇਸ ਲਈ ਅਸੀਂ ਸਾਰੇ ਇੱਕੋ ਹੀ ਬਾਪ ਦੇ ਬੱਚੇ ਹਾਂ। ਸੋ ਅਸੀਂ ਰਲ ਕੇ ਪਿਆਰ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨੀ ਹੈ। ਹੁਣ ਨਫ਼ਰਤ ਕਿਹਦੇ ਨਾਲ ਕਰਨੀ ਹੈ? ਜਿੱਦਾਂ ਰਾਤੀ ਵੀ ਸਤਸੰਗ 'ਚ ਅਸੀਂ ਉਹ ਗੱਲ ਕਰ ਰਹੇ ਸੀ ਕਿ समझ में नहीं आता, ਇਹ ਸਮਝ ਨਹੀਂ ਆਂਦੀ। ਇਹ ਗੱਲ ਪਤਾ ਹੈ ਸਾਰਿਆਂ ਨੂੰ ਕਿ ਇੱਕ ਦਿਨ ਸਾਰਿਆਂ ਨੇ ਮਰਨਾ ਹੈ। ਪਤਾ ਹੈ ਕਿ ਨਹੀਂ? ਸਾਰਿਆਂ ਨੇ ਮਰਨਾ ਕਿ ਨਹੀਂ ਇੱਕ ਦਿਨ? ਕਿਉਂਕਿ ਇਹੀ ਇੱਕ ਐਸੀ ਸੱਚਾਈ ਹੈ ਜਿਹੜੀ ਅਟਲ ਹੈ, ਜਿਹਨੂੰ ਬਦਲਿਆ। ਹੁਣ ਇਹ ਪਤਾ ਹੈ, ਇਹ ਪਤਾ ਹੈ, ਇਹਦੀ ਜਾਣਕਾਰੀ ਸਾਰਿਆਂ ਨੂੰ ਕਿ ਇੱਕ ਦਿਨ ਸਾਰਿਆਂ ਨੇ ਮਰਨਾ ਹੈ, ਪਰ ਫਿਰ ਵੀ ਸਮਝ ਨਹੀਂ ਆਂਦੀ ਕਿ ਪਤਾ ਹੈ ਸਭ ਨੇ ਇੱਕ ਦਿਨ ਮਰਨਾ ਹੈ, ਪਰ ਫਿਰ ਵੀ ਅਸੀਂ ਇੱਕ ਦੂਜੇ ਦਾ ਜੀਣਾ ਹਰਾਮ ਕਿਉਂ ਕਰ ਦਿੰਦੇ ਹਾਂ?
ਕਿਉਂਕਿ ਬੰਦਾ ਕੀ ਕਹਿੰਦਾ, ਇੱਕ ਦੂਜੇ ਦਾ ਜੀਣਾ ਹਰਾਮ ਕਰ ਦਿੰਦਾ ਬੰਦਾ। ਇਹਨੂੰ ਟਿਕਣ ਨਹੀਂ ਦੇਣਾ ਮੈਂ, ਇਹਨੂੰ ਜੀਣ ਨਹੀਂ ਦੇਣਾ, ਦੇਖੀਂ ਤਾਂ ਇਹਨੂੰ ਛੱਡਣਾ ਨਹੀਂ ਹੈ ਮੈਂ, ਇਹਦੇ ਕੰਮ 'ਚ ਰੁਕਾਵਟ ਖੜ੍ਹੀ ਕਰਨੀ ਹੈ, ਇਹਨੂੰ ਬਦਨਾਮ ਕਰਨਾ ਹੈ। ਉਹ ਭਾਈ ਕੀ ਗੱਲ ਹੈ, ਮਰ ਤਾਂ ਜਾਣਾ ਹੀ ਇੱਕ ਦਿਨ ਉਹਨਾਂ ਵੀ, ਤੂੰ ਵੀ ਮਰਨਾ ਹੈ। ਸੋ ਕਿਸੇ ਨੂੰ ਬਦਨਾਮ ਕਰਨ 'ਚ, ਕਿਸੇ ਨੂੰ ਇਹ ਨਾ ਕਹਿ ਇਹਨੂੰ ਟਿਕਣ ਨਹੀਂ ਦੇਣਾ, ਬਲਕਿ ਇਹ ਕਹਿ ਮੈਂ ਇਹਦਾ ਸਾਥ ਦੇਣਾ, ਇਹਦੀ ਜੀਣ ਵਿੱਚ ਮਦਦ ਕਰਨੀ ਹੈ, ਕਿਉਂਕਿ ਮਰਨਾ ਤਾਂ ਇੱਕ ਦਿਨ ਹੈ ਹੀ। ਇਸ ਲਈ ਜਿੰਨੇ ਕੁ ਉਹ ਦਿਨ ਹੈ, ਮੈਂ ਇੰਨੀ ਕੋਸ਼ਿਸ਼ ਕਰਾਂ ਕਿ ਇਹਨੂੰ ਖੁਸ਼ੀ ਨਾਲ ਜੀ ਸਕੇ, ਇਹ ਆਨੰਦ ਨਾਲ ਜੀ ਸਕੇ, ਇਹ ਜੀਵਨ ਦਾ ਆਨੰਦ ਲੈ ਕੇ ਜਾ ਸਕੇ। ਕੁਛ ਇਦਾਂ ਦੀ ਸੋਚ ਸਾਡੀ ਹੋਣੀ ਚਾਹੀਦੀ ਹੈ। ਪਰ ਬੰਦਾ ਕਹਿੰਦਾ ਹੈ, ਲੈ, ਛੱਡਣਾ ਹੀ ਨਹੀਂ ਇਹਨੂੰ, ਮੈਂ ਮਾਰ ਕੇ ਛੱਡੂ। ਤੂੰ ਭਾਈ ਕੀ ਆਪਣੇ ਸਿਰ ਕਤਲ ਦਾ ਇਲਜ਼ਾਮ ਲਈ ਜਾਣਾ ਹੈ? ਆਖਰ ਉੱਦਾਂ ਵੀ ਹੋਣਾ ਹੈ। ਸਬਰ ਕਰ, ਜਾਣਾ ਸਭ ਨੇ ਹੀ ਇੱਕ ਦਿਨ ਦੁਨੀਆ ਤੋਂ ਹੈ, ਉਹ ਨਫ਼ਰਤ ਕਿਉਂ ਕਰਨੀ? ਨਫ਼ਰਤ ਕਿਉਂ ਕਰਨੀ? ਪਿਆਰ ਕਰ ਸਭ ਨਾਲ, ਮੁਹੱਬਤ ਕਰ ਸਭ ਨਾਲ। ਇਸ ਲਈ ਇੱਥੇ ਇੱਕ ਗੱਲ ਕਹਿਣੀ ਚਾਹਾਂਗੇ ਕਿ मन की आंखों से, मन की आंखों से प्रभु का दीदार करो। ਕਿਉਂਕਿ ਰੱਬ ਨੂੰ ਦੇਖਣਾ ਹੋਵੇ ਤਾਂ ਆ ਬਾਹਰਲੀਆਂ ਸਰੀਰ ਦੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ ਅਸੀਂ। ਇਹ ਚਮੜੀ ਦੀ ਅੱਖ, ਇਹ ਬਾਹਰਲੀ ਅੱਖ ਸਾਨੂੰ ਦੁਨੀਆ ਦੇਖਣ ਨੂੰ ਮਿਲੀ ਹੈ। ਪਰ ਜੇ ਆਪਣੇ ਰੱਬ ਨੂੰ ਦੇਖਣਾ, ਜਿਸ ਨੇ ਦੁਨੀਆ ਬਣਾਈ ਹੈ, ਜਿਸ ਨੇ ਪ੍ਰਭੂ ਨੂੰ ਬਣਾਇਆ, ਅਗਰ ਉਸ ਨੂੰ ਦੇਖਣਾ ਹੈ ਤਾਂ ਉਹਨੂੰ ਅਸੀਂ ਆਪਣੇ ਅੰਦਰ ਦੀ ਅੱਖ ਨਾਲ ਹੀ ਦੇਖ ਸਕਦੇ ਹਾਂ। ਤਾਂ ਹੀ ਤਾਂ ਸ਼੍ਰੀ ਕ੍ਰਿਸ਼ਨ ਨੇ ਵੀ ਅਰਜੁਨ ਨੂੰ ਇਹੀ ਗੱਲ ਕਹੀ ਸੀ। ਜਦੋਂ ਅਰਜੁਨ ਸਮਝਦਾ ਨਹੀਂ ਸੀ ਨਾ, ਕਹਿੰਦੇ ਤੈਨੂੰ ਹੁਣ ਆਪਣਾ ਰੂਪ ਅਸਲੀ ਦਿਖਾਣਾ ਹੀ ਪੈਣਾ ਹੈ, ਤੈਨੂੰ ਆਪਣਾ ਵਿਸ਼ਵ ਰੂਪ ਦਿਖਾਣਾ ਹੀ ਪੈਣਾ ਹੈ। ਅਰਜੁਨ ਨੇ ਕਿਹਾ, ਜੀ ਦਿਖਾਓ। ਹੁਣ ਸ਼੍ਰੀ ਕ੍ਰਿਸ਼ਨ ਨੇ ਕਿਹਾ, ਅੱਖਾਂ ਬੰਦ ਕਰ ਫਿਰ, ਇਦਾਂ ਨਹੀਂ, ਇਦਾਂ ਦੇਖੂੰਗਾ ਤਾਂ ਆਹੀ ਦਿਸਣਾ ਹੈ ਜੋ ਮੈਂ ਇਸ ਵੇਲੇ ਤੇਰੇ ਸਾਹਮਣੇ, ਇਹੀ ਦਿਖਣਾ ਹੈ। ਕਿਉਂਕਿ ਬਾਹਰਲੀ ਅੱਖ ਨਾਲ ਦੇਖਣ ਦੀ ਕੋਸ਼ਿਸ਼ ਕਰੇਗਾ ਤਾਂ ਉਹੀ ਦਿਸੇਗਾ ਜੋ ਹੈ। ਜੇ ਮੇਰਾ ਵਿਸ਼ਵ ਰੂਪ ਦੇਖਣਾ, ਅੱਖਾਂ ਬੰਦ ਕਰ। ਅਰਜੁਨ ਨੇ ਅੱਖਾਂ ਬੰਦ ਕੀਤੀਆਂ ਨਹੀਂ। ਜ਼ਰਾ ਸੋਚੋ, ਸ਼੍ਰੀ ਕ੍ਰਿਸ਼ਨ ਨੇ ਅੱਖਾਂ ਬੰਦ ਕਰਨ ਨੂੰ ਕਿਉਂ ਕਿਹਾ? ਕਬੀਰ ਸਾਹਿਬ ਨੇ ਕਿਉਂ ਕਿਹਾ ਕਿ हर को देखण का भला क्या लगता है मोल, बाहर के पट बंद कर, अंतर के पट। ਇਹਦਾ ਮਤਲਬ ਰੱਬ ਨੂੰ ਦੇਖਣਾ ਹੈ, ਉਸ ਆਨੰਦ ਨੂੰ ਦੇਖਣਾ ਹੈ, ਉਹਦੀ ਸ਼ਕਤੀ ਨੂੰ ਜਾਣਨਾ ਹੈ, ਉਹਦੀ ਸ਼ਕਤੀ ਨੂੰ ਪਹਿਚਾਨਣਾ ਹੈ, ਆਪਣੇ ਆਪ ਨੂੰ ਜਾਣਨਾ ਹੈ, ਤਾਂ ਸਾਨੂੰ ਅੱਖਾਂ ਬੰਦ ਕਰਨੀਆਂ। ਇਸੇ ਲਈ ਤਾਂ ਸਿਮਰਨ ਦੀਆਂ, ਧਿਆਨ ਦੀਆਂ ਜਿੰਨੀਆਂ ਵੀ ਵਿਧੀਆਂ ਹੈ, ਉਹਨਾਂ 'ਚ ਨੇਤਰ ਬੰਦ ਕਰਨ ਨੂੰ ਹੀ ਕਿਹਾ ਜਾਂਦਾ ਹੈ। ਹਾਂ, ਕੁਛ ਹੈ, ਕਿਸ ਨੇ ਤਰਾਟਕ ਕਰਨਾ ਹੈ, ਕਿਸ ਨੇ ਆਪਣੀ ਨਜ਼ਰ ਨੂੰ ਉਹ ਕਰਨਾ ਹੈ, ਤਾਂ ਫੇਰ ਕਿਹਾ ਜਾਂਦਾ, ਭਾਈ ਤੂੰ ਆ ਬਿੰਦੂ ਤੇ ਨਜ਼ਰ ਟਿਕਾ, ਆ ਮੋਮਬੱਤੀ ਤੇ ਨਜ਼ਰ ਟਿਕਾ। ਸਮਝਦੇ ਹੋ ਕਿ ਨਹੀਂ? ਇਹ ਮਨ ਦੀ ਇਕਾਗਰਤਾ ਵਾਸਤੇ ਹੁੰਦਾ ਹੈ। ਪਰ ਜੇ ਅਸੀਂ ਆਪਣੇ ਅੰਦਰਲੀ ਸ਼ਕਤੀ ਨੂੰ ਜਾਣਨਾ ਹੈ, ਆਪਣੇ ਅੰਦਰ ਉਹ ਸ਼ਕਤੀ ਨੂੰ ਸਮਝਣਾ ਹੈ, ਪ੍ਰਭੂ ਨੂੰ ਜਾਣਨਾ ਹੈ, ਉਸ ਆਨੰਦ ਨੂੰ ਜਾਣਨਾ ਹੈ, ਤਾਂ ਸਾਨੂੰ ਅੱਖਾਂ ਬੰਦ ਕਰਨੀਆਂ। ਤਾਂ ਹੀ ਧਿਆਨ ਵਿੱਚ ਗੁਰੂ ਰਹਿਬਰ ਕਹਿੰਦੇ, ਅੱਖਾਂ ਬੰਦ ਕਰਕੇ ਬਹਿ ਜਾ, ਸ਼ਾਂਤ ਹੋ ਕੇ ਬਹਿ ਜਾ। ਕਿਉਂਕਿ ਜਿੰਨਾ ਤੇਰਾ ਮਨ ਸ਼ਾਂਤ ਹੋਏਗਾ, ਜਿੰਨਾ ਪਾਣੀ ਸ਼ਾਂਤ ਹੁੰਦਾ, ਉਨੀ ਆਪਣੀ ਤਸਵੀਰ ਅੰਦਰ ਨਜ਼ਰ ਆਉਂਦੀ ਹੈ ਕਿ ਨਹੀਂ? ਇੱਕ ਪਾਣੀ ਹਿੱਲੀ ਜਾਵੇ, ਹਿੱਲੀ ਜਾਵੇ, ਤੁਸੀਂ ਝੁੱਕ ਕੇ ਦੇਖੋਗੇ ਵੀ ਤਾਂ ਤੁਹਾਨੂੰ ਆਪਣਾ ਫੇਸ ਨਜ਼ਰ। ਇਸੇ ਤਰ੍ਹਾਂ ਮਨ ਹੈ, ਜਿੰਨਾ ਮਨ ਚੰਚਲ ਹੈ ਨਾ, ਅਸੀਂ ਉਹ ਚੰਚਲ ਮਨ ਦੇ ਵਿੱਚ ਪ੍ਰਭੂ ਦੀ ਤਸਵੀਰ, ਯਾਨੀ ਪ੍ਰਭੂ ਨੂੰ ਕਦੀ, ਉਹ ਆਨੰਦ ਨੂੰ ਕਦੀ ਫੀਲ ਕਰ ਹੀ ਨਹੀਂ ਸਕਦੇ। ਜਿੰਨਾ ਮਨ ਸ਼ਾਂਤ ਹੁੰਦਾ ਚਲਾ ਜਾਂਦਾ ਹੈ, ਫਿਰ ਅੰਦਰੋਂ ਅਹਿਸਾਸ ਹੁੰਦਾ ਹੈ, ਉਹੀ ਤਾਂ ਹੈ।
ਉਹੀ ਤਾਂ ਜੇ ਬੰਦਾ ਕਹਿੰਦਾ ਮੈਂ, ਇਹ ਮੈਂ ਵੀ ਉਹੀ ਹੈ, ਸਮਝਦੇ ਹੋ ਕਿ ਨਹੀਂ? ਜਿਹਨੂੰ ਕਹਿੰਦੇ ਨਾ ਮੈਂ, ਇਹ ਅੰਦਰ ਮੈਂ ਜੋ ਬੋਲ ਰਹੀ ਹੈ, ਇਹ ਆਤਮਾ, ਇਹ ਉਹੀ ਤਾਂ ਹੈ। ਪਰ ਇਹਦਾ ਅਹਿਸਾਸ ਉਦੋਂ ਹੁੰਦਾ ਜਦੋਂ ਬੰਦਾ ਉਸ ਗਹਿਰਾਈ ਤੱਕ ਜਾਂਦਾ ਹੈ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਹੀ ਸ਼੍ਰੀ ਕ੍ਰਿਸ਼ਨ ਨੇ ਕਿਹਾ, ਅੱਖਾਂ ਬੰਦ ਕਰ। ਅੱਖਾਂ ਬੰਦ ਕੀਤੀਆਂ ਤਾਂ ਫਿਰ ਅਰਜੁਨ ਨੂੰ ਵਿਸ਼ਵ ਰੂਪ ਨਜ਼ਰ ਆਇਆ। ਔਰ ਜਦੋਂ ਵਿਸ਼ਵ ਰੂਪ ਦੇਖਿਆ ਤਾਂ ਫਿਰ ਅੱਖਾਂ ਬੰਦ ਤੇ ਕਹਿੰਦਾ, ਮਹਾਰਾਜ, ਹੁਣ ਮਾਫ ਕਰੋ, ਆਪਣੇ ਅਸਲੀ ਰੂਪ ਚ ਆ ਜਾਓ, ਕਿਉਂਕਿ ਮੈਨੂੰ ਦੇਖ ਕੇ ਡਰ ਲੱਗ ਰਿਹਾ, ਕਿੰਨੇ ਲੋਕ ਮਰ ਰਹੇ ਆ, ਤੁਹਾਡੇ ਮੂੰਹ 'ਚ ਜਾ ਰਹੇ ਆ, ਕਿੰਨੀਆਂ ਨਵੇਂ ਬੱਚੇ ਮੂੰਹ 'ਚੋਂ ਨਿਕਲ ਰਹੇ ਆ, ਕਿਉਂਕਿ ਉਹ ਦਿਖਾ ਰਹੇ ਸੀ ਕਿ ਹਜ਼ਾਰਾਂ ਹੀ ਰੂਹਾਂ ਰੋਜ਼, ਆਤਮਾ ਰੋਜ਼ ਜਾ ਵੀ ਰਹੀਆਂ ਤਾਂ ਹਜ਼ਾਰਾਂ ਹੀ ਆ ਵੀ ਰਹੀਆਂ। ਦੁਨੀਆ ਤੇ ਸਦਾ ਕੋਈ ਸਥਿਰ ਨਹੀਂ ਹੈ। ਜਿੱਦਾਂ ਅਸੀਂ ਪਿੱਛੇ ਸਤਸੰਗ 'ਚ ਦੱਸਿਆ ਸੀ, ਅਸੀਂ ਇਹ ਦੁਨੀਆ 'ਚ ਰਹਿਣ ਨਹੀਂ ਆਏ, ਅਸੀਂ ਇਹ ਦੁਨੀਆ 'ਚ ਗੁਜ਼ਰ ਰਹੇ ਹਾਂ। ਜਿੱਦਾਂ ਬੰਦਾ ਕਹਿੰਦਾ, ਮੈਂ ਗੁਜ਼ਰ ਰਿਹਾ ਹਾਂ, ਇੱਥੇ ਰਹਿਣ ਨਹੀਂ ਆਇਆ ਮੈਂ। ਸਮਝਦੇ ਹੋ? ਇੱਕ ਹੁੰਦਾ ਪੱਕਾ ਹੀ ਡੇਰਾ ਲਾ ਕੇ ਪੱਕਾ ਹੀ ਰਹਿਣਾ ਮੈਂ। ਤੂੰ ਰਹਿਣ ਨਹੀਂ ਪੱਕਾ ਆਇਆ ਇੱਥੇ। ਕੋਈ 70 ਸਾਲ ਦਾ ਗੁਜ਼ਰ ਗਿਆ, ਕੋਈ 80 ਸਾਲ 'ਚ ਗੁਜ਼ਰ ਗਿਆ। ਇਹ ਸਫ਼ਰ ਹੈ ਇੱਕ। ਜਿੱਦਾਂ ਬੰਦਾ ਕਹਿੰਦਾ, ਮੇਰਾ ਸਫ਼ਰ 90 ਕਿਲੋਮੀਟਰ ਹੈ, ਮੈਂ 90 ਕਿਲੋਮੀਟਰ ਦੇ ਸਫ਼ਰ ਕਰਕੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ। ਹੁਣ 90 ਕਿਲੋਮੀਟਰ ਯਾਨੀ 90 ਸਾਲ। ਕੋਈ 90 ਕਿਲੋਮੀਟਰ ਦਾ ਸਫ਼ਰ ਲੈ ਕੇ ਆਇਆ, ਕੋਈ 10 ਕਿਲੋਮੀਟਰ ਦਾ ਲੈ ਕੇ ਆਇਆ, ਉਹ 10 ਸਾਲਾਂ 'ਚ ਹੀ। ਕੋਈ 15 ਕਿਲੋਮੀਟਰ ਦਾ ਸਫ਼ਰ ਲੈ ਕੇ ਆਇਆ, ਗੁਜ਼ਰ ਰਿਹਾ ਹੈ। ਤਾਂ ਹੀ ਤਾਂ ਇਹ ਸਾਲ ਗੁਜ਼ਰ, ਆਪਾਂ ਕਹਿੰਦੇ ਨਾ, ਉਹ ਸਾਲ ਆ ਵੀ ਗੁਜ਼ਰ ਗਿਆ, ਦਿਨ ਆ ਵੀ ਗੁਜ਼ਰ ਗਿਆ ਕਹਿੰਦੇ ਆ। ਔਰ ਜਦੋਂ ਬੰਦਾ ਮਰਦਾ, ਉਦੋਂ ਕਹਿੰਦੇ ਬੰਦਾ ਵੀ ਹੁਣ ਗੁਜ਼ਰ ਗਿਆ ਦਾ ਮਤਲਬ ਯਾਤਰੀ, ਇਹ ਯਾਤਰੀ ਹੈ, ਇਹ ਯਾਤਰਾ ਚੱਲ ਰਹੀ ਹੈ। ਇਸ ਕਰਕੇ ਦੁਨੀਆ ਨੂੰ ਆਪਣਾ ਨਹੀਂ ਕਿ ਮੈਂ ਮਾਲਕ ਨਹੀਂ ਜਾਂ ਮੈਂ ਇਸ ਸਦਾ ਹੀ ਰਹਿਣਾ ਹੈ। ਕਹਿੰਦੇ ਇਹ ਭਾਵਨਾ ਆਪਣੇ ਅੰਦਰੋਂ ਕੱਢ ਦੇ, ਤੂੰ ਗੁਜ਼ਰ ਰਿਹਾ ਹੈ, ਤੂੰ ਮੁਸਾਫਿਰ ਹੈ, ਤੂੰ ਰਹਿਣ ਨਹੀਂ ਆਇਆ ਇੱਥੇ, ਤੂੰ ਸਦਾ ਦਾ ਵਾਸਨੀਕ ਨਹੀਂ ਹੈ ਕਿ ਮੈਂ ਇੱਥੇ ਸਦਾ ਹੀ ਬੈਠੇ ਰਹਿਣਾ ਹੈ, ਗੁਜ਼ਰ ਰਿਹਾ ਹੈ। ਤੇ ਜੇ ਗੁਜ਼ਰ ਰਿਹਾ ਹੈ ਤਾਂ ਆਪਣੀ ਜ਼ਿੰਦਗੀ ਨੂੰ ਐਸਾ ਬਣਾ ਦੇ ਕਿ ਖੁਦ ਵੀ ਖੁਸ਼ੀ ਨਾਲ ਗੁਜ਼ਰਾਂ ਤਾਂ ਜਿਹੜੇ ਮੇਰੇ ਸਾਥੀ ਹੈ ਉਹਨਾਂ ਨੂੰ ਵੀ ਖੁਸ਼ੀ ਦੇ ਸਕਾਂ। ਇਸ ਲਈ ਸਮਝਣਾ ਸਾਰਿਆਂ ਨੇ ਇਹ ਗੱਲ, ਇਹ ਹਕੀਕਤ ਅਗਰ ਅਸੀਂ ਸਮਝ ਲਈਏ, ਜਾਣ ਲਈਏ, ਤਾਂ ਸਾਡੀ ਜ਼ਿੰਦਗੀ ਦਾ ਆਨੰਦ ਕਈ ਗੁਣਾ ਵੱਧ ਜਾਏਗਾ। ਇਸ ਲਈ ਕਹਿੰਦੇ, ਅੱਖਾਂ ਬੰਦ ਕਰ ਅਗਰ ਅੰਦਰ ਨੂੰ ਦੇਖਣਾ ਹੈ, ਅਗਰ ਆਪਣੇ ਆਨੰਦ ਨੂੰ ਦੇਖਣਾ ਹੈ। ਔਰ ਇੱਧਰ ਅਸੀਂ ਕੀ ਕਹਿ ਰਹੇ ਸੀ ਕਿ ਮਨ ਕੀ ਆਂਖੋਂ ਸੇ ਪ੍ਰਭੂ ਕਾ ਦੀਦਾਰ ਕਰੋ, ਕਿ ਅਗਰ ਪ੍ਰਭੂ ਨੂੰ ਦੇਖਣਾ ਹੈ, ਉਸ ਮਾਲਿਕ ਦਾ ਦਰਸ਼ਨ ਕਰਨਾ ਹੈ, ਤਾਂ ਅੱਖਾਂ ਬੰਦ ਕਰ ਭਾਈ, ਕਿਉਂਕਿ ਉਹਨੂੰ ਇਹ ਬਾਹਰਲੀਆਂ ਅੱਖਾਂ ਨਾਲ ਤੂੰ ਦੁਨੀਆ ਨੂੰ ਦੇਖ ਸਕਦਾ, ਤਾਂ ਦੁਨੀਆ ਨੂੰ ਬਣਾਉਣ ਵਾਲੇ ਨੂੰ ਦੇਖਣਾ ਹੈ, ਉਹਨੂੰ ਮਹਿਸੂਸ ਕਰਨਾ ਹੈ, ਤਾਂ ਅੱਖਾਂ ਬੰਦ ਕਰਨੀਆਂ ਪੈਣੀਆਂ ਹੈ, ਕਿਉਂਕਿ ਉਹ ਤੇਰੇ ਅੰਦਰ ਹੈ। ਉਹਨੂੰ ਜਾਣਨਾ ਹੈ, ਆਪਣੇ ਆਪ ਨੂੰ ਜਾਣਨਾ, ਤਾਂ ਅੱਖਾਂ ਬੰਦ ਕਰਨੀਆਂ ਪੈਣੀਆਂ ਤੈਨੂੰ। मन की आंखों से प्रभु का दीदार करो, माना है आज अंधेरा, लेकिन तुम सुबह का इंतजार करो। ਮੰਨਿਆ ਇਸ ਲਈ ਮੁਸ਼ਕਿਲ ਹੈ, ਮੰਨਿਆ ਇਸ ਲਈ ਥੋੜੀ ਪਰੇਸ਼ਾਨੀ ਹੈ, ਮੰਨਿਆ ਇਸ ਲਈ ਪ੍ਰੋਬਲਮ ਹੈ, ਘਬਰਾਓ ਨਾ, ਕਿਉਂਕਿ ਕੋਈ ਵੀ ਅੰਧੇਰਾ ਸਦਾ ਜੇ ਰਾਤ ਹੈ ਤਾਂ ਸਵੇਰ ਵੀ। ਬਸ ਇਹ ਯਕੀਨ ਰੱਖਣਾ ਹੈ ਕਿ ਉਹ ਇੱਕ ਸ਼ਕਤੀ ਹੈ, ਇੱਕ ਤਾਕਤ ਹੈ ਜਿਹੜੀ ਅੰਧੇਰੇ ਨੂੰ ਉਜਾਲੇ ਵਿੱਚ ਬਦਲਦੀ ਹੈ, ਜਿਹੜੀ ਰਾਤ ਨੂੰ ਦਿਨ ਵਿੱਚ, ਕਿਉਂਕਿ ਬੰਦਾ ਨਹੀਂ ਕਰ ਸਕਦਾ, ਪਰ ਉਹ ਤਾਕਤ ਕਰ ਰਹੀ ਹੈ, ਇਹ ਕੁਦਰਤ ਕਰ ਰਹੀ ਹੈ। ਇੰਨੇ ਲੱਖਾਂ ਸਾਲਾਂ ਤੋਂ ਚੱਲ ਰਿਹਾ ਹੈ। ਰਾਤ ਵੀ ਆਂਦੀ ਹੈ, ਸਦਾ ਨਹੀਂ ਰਹਿੰਦੀ, ਫਿਰ ਸਵੇਰਾ ਆ ਜਾਂਦਾ ਹੈ। ਸੋ ਅਗਰ ਅੱਜ ਤੁਹਾਡੇ ਜੀਵਨ 'ਚ ਦੁੱਖ ਹੈ, ਮੁਸ਼ਕਿਲ ਹੈ, ਪ੍ਰੋਬਲਮ ਹੈ, ਪਰੇਸ਼ਾਨੀ ਹੈ, ਤਾਂ ਘਬਰਾਣਾ ਨਹੀਂ, ਨਿਰਾਸ਼ ਨਹੀਂ ਹੋਣਾ। ਹੁਣ ਕਈ ਵਾਰ ਨਾ ਕਈ ਜੀ, ਮਾਲਕੋ, ਮੇਰੇ ਜੀਵਨ 'ਚ ਇੰਨੀ ਪਰੇਸ਼ਾਨੀ, ਦਿਲ ਕਰਦਾ ਮਰ ਹੀ ਜਾਵਾਂ। ਉਹ ਭਾਈ, ਰਾਤ ਹੈ ਪਰੇਸ਼ਾਨੀ, ਔਰ ਜੇ ਰਾਤ ਦੇ ਅੰਧੇਰੇ ਤੋਂ ਡਰ ਕੇ ਮਰ ਜਾਈਏ ਤਾਂ ਫਿਰ ਅਸੀਂ ਸਵੇਰ ਦਾ ਆਨੰਦ ਵੀ ਕਦੀ। ਇਸ ਲਈ ਮਰਨ ਦੀ ਗੱਲ ਨਾ ਕਰੇ ਬੰਦਾ, ਯਕੀਨ ਰੱਖੇ, ਜੇ ਅੱਜ ਦੁੱਖਾਂ ਦਾ ਅੰਧੇਰਾ ਹੈ ਤਾਂ ਮੈਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੈ ਕਿ ਮੇਰੇ ਜੀਵਨ 'ਚ ਖੁਸ਼ੀਆਂ ਦੀ ਸਵੇਰ ਵੀ ਜ਼ਰੂਰ, ਕਾਮਯਾਬੀ ਦੀ ਸਵੇਰ ਵੀ ਜ਼ਰੂਰ, ਤੰਦਰੁਸਤੀ ਦੀ ਸਵੇਰ ਵੀ ਜ਼ਰੂਰ, ਸੁੱਖਾਂ ਦੀ ਸਵੇਰ ਵੀ ਜ਼ਰੂਰ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ। ਅਗਰ ਇਹ ਵਿਸ਼ਵਾਸ ਬੰਦਾ ਰੱਖੇ ਤਾਂ ਜਰਾ ਗੌਰ ਕਰਨਾ, ਜਿਨ੍ਹਾਂ ਦੇ ਅੰਦਰ ਵਿਸ਼ਵਾਸ ਹੁੰਦਾ ਨਾ, ਫਿਰ ਸਵੇਰ ਆ ਵੀ ਜਾਂਦੀ ਹੈ, ਆਂਦੀ ਵੀ ਹੈ, ਬਦਲਦਾ ਹੈ ਉਹਨਾਂ ਦਾ ਵਕਤ, ਬਦਲਦੀ ਹੈ ਉਹਨਾਂ ਦੀ ਜ਼ਿੰਦਗੀ, ਕਿਉਂਕਿ ਵਿਸ਼ਵਾਸ ਵਿੱਚ ਇਹ ਸ਼ਕਤੀ ਹੈ। ਵਿਸ਼ਵਾਸ ਸਾਨੂੰ ਉੱਥੇ ਲੈ ਜਾਂਦਾ ਹੈ ਜੋ ਅਸੀਂ ਇਹਨਾਂ ਅੱਖਾਂ ਨਾਲ ਦੇਖ। ਇਹ ਯਾਦ ਰੱਖਣਾ ਹਮੇਸ਼ਾ। ਤਾਂ ਹੀ ਤਾਂ ਕਹਿੰਦੇ, विश्वास हमें बहुत दृष्टि देता है कि हम वो देख सकते हैं जो आज हमारे पास। ਇਸ ਲਈ ਵਿਸ਼ਵਾਸ ਉਹਨੂੰ ਕਹਿੰਦੇ ਕਿ ਜਿਹੜਾ ਉਹ ਚੀਜ਼ ਨੂੰ ਦਿਖਾ ਦਿੰਦਾ ਹੈ ਜੋ ਅੱਜ ਸਾਡੇ ਕੋਲ ਨਹੀਂ ਹੈ। ਇਸ ਲਈ ਜਿਨ੍ਹਾਂ ਨੇ ਵਿਸ਼ਵਾਸ ਕੀਤਾ ਨਾ, ਜਿੱਦਾਂ ਅਸੀਂ ਬਹੁਤ ਵਾਰ ਦੱਸਿਆ ਕਿ ਅਗਰ ਅੱਜ ਇਨਸਾਨ ਬੈਠਾ ਹੈ, ਸੋਚਦਾ ਹੈ, ਮੇਰੇ ਕੋਲ ਗੱਡੀ ਨਹੀਂ ਹੈ, ਮੋਟਰਸਾਈਕਲ ਨਹੀਂ ਹੈ, ਪਰ ਮੈਨੂੰ ਵਿਸ਼ਵਾਸ ਹੈ, ਮਿਹਨਤ ਕਰੂੰਗਾ ਤਾਂ ਇੱਕ ਦਿਨ ਆਏਗਾ। ਇਹ ਉਹਦੇ ਵਿਸ਼ਵਾਸ ਦੀ ਅੱਖ ਹੈ ਜੋ ਦਿਖਾ ਰਹੀ ਹੈ ਕਿ ਮਿਹਨਤ ਕਰ, ਰੱਬ ਦੀ ਰਹਿਮਤ ਤੇ ਯਕੀਨ ਰੱਖ, ਗੱਡੀ ਵੀ ਆਏਗੀ, ਇੱਕ ਦਿਨ ਨੌਕਰੀ ਵੀ ਮਿਲੇਗੀ। ਅੱਜ ਨਹੀਂ ਹੈ, ਕੱਲ੍ਹ ਨੂੰ ਕਾਮਯਾਬੀ ਮਿਲੇਗੀ। ਇੱਕ ਬੱਚਾ ਸੋਚਦਾ ਮੈਂ ਕੋਈ ਅਫਸਰ ਬਣਨਾ, ਕੋਈ ਡਾਕਟਰ ਬਣਨਾ, ਕੁਝ ਵੀ ਬਣਨਾ, ਅੱਜ ਮੈਂ ਪੜ੍ਹ ਰਿਹਾ, ਉਹਨੂੰ ਵਿਸ਼ਵਾਸ ਹੁੰਦਾ ਇੱਕ ਦਿਨ ਮੈਂ, ਯਾਨੀ ਇਹ ਵਿਸ਼ਵਾਸ ਉਹ ਦ੍ਰਿਸ਼ਟੀ ਹੈ ਜੋ ਸਾਨੂੰ ਇਹ ਦਿਖਾ ਦਿੰਦੀ ਹੈ ਕਿ ਜੇ ਵਿਸ਼ਵਾਸ ਰੱਖੇਗਾ, ਯਕੀਨ ਰੱਖੇ, ਤਾਂ ਜੋ ਅੱਜ ਮੇਰੇ ਕੋਲ ਨਹੀਂ ਹੈ, ਕੱਲ੍ਹ ਨੂੰ ਮੈਨੂੰ ਹਾਸਲ ਵੀ। ਇਹਨੂੰ ਕਹਿੰਦੇ ਵਿਸ਼ਵਾਸ। ਸਮਝਦੇ ਹੋ ਕਿ ਨਹੀਂ? ਜਿੱਦਾਂ ਹੁਣ ਆਪਾਂ ਅੱਜ ਕਰ ਰਹੇ ਹਾਂ ਕਿ 2 ਅਕਤੂਬਰ ਨੂੰ ਪਹੁੰਚਣਾ ਹੈ, ਇਹ ਵਿਸ਼ਵਾਸ ਹੀ ਹੈ ਨਾ। ਦੇਖ ਨਹੀਂ ਸਕਦੇ, ਪਰ ਵਿਸ਼ਵਾਸ ਹੈ ਕਿ ਅਸੀਂ ਜ਼ਰੂਰ ਆਨੰਦ। ਹੁਣ ਵਿਸ਼ਵਾਸ ਦਾ ਮਤਲਬ ਆਉਣ ਵਾਲੀ ਅਗਲੀ ਚੀਜ਼ ਨੂੰ ਅੱਜ ਪਹਿਲਾਂ ਹੀ ਸਮਝ ਲਈਏ, ਸੋਚ ਲਈਏ, ਚੀਜ਼ ਹੋਏਗੀ, ਜ਼ਰੂਰ ਹੋਏਗੀ। ਔਰ ਜਿੰਨਾ ਵਿਸ਼ਵਾਸ ਪੱਕਾ ਹੈ, ਸਮਝਣਾ ਜ਼ਰਾ ਸਾਰਿਆਂ ਨੇ, ਜਿੰਨਾ ਵਿਸ਼ਵਾਸ ਪੱਕਾ ਹੈ, ਉਨਾ ਹੀ ਚਾਂਸ ਵੀ 100% ਹੋ ਜਾਂਦੇ ਕਿ ਗੱਲ ਬਣ ਕੇ ਰਹੇਗੀ, ਹੋ ਕੇ ਰਹੇਗੀ। ਤਾਂ ਜੇ ਵਿਸ਼ਵਾਸ ਹੀ ਕੋਸਾ ਕੋਸਾ 50-50 ਹੋਵੇ, ਤਾਂ ਫਿਰ ਗੱਲ ਵੀ, ਜਿੱਦਾਂ ਹੁਣ ਬੰਦਾ ਕਹੇ ਪਤਾ ਨਹੀਂ ਆ ਵੀ ਜਾਵਾਂਗੇ, ਨਹੀਂ ਵੀ, ਕੋਈ ਪੱਕਾ ਪਤਾ ਨਹੀਂ, ਤਾਂ ਫਿਰ ਦੇਖੋ ਇਦਾਂ ਦੇ ਬੰਦੇ ਨੂੰ ਕੋਈ ਕੰਮ ਹੀ ਪੈ ਜਾਣਾ ਹੈ, ਕੋਈ ਪ੍ਰੋਬਲਮ ਹੀ ਆ ਜਾਣੀ। ਇੱਕ ਬੰਦਾ ਕਹਿੰਦਾ ਆਵਾਂਗੇ ਜੀ, ਜ਼ਰੂਰ ਆ ਕੰਮ ਕਰਨਾ ਹੈ, 100% ਕਰਨਾ ਹੈ, ਸੋਚ ਲਿਆ ਤਾਂ ਹੁਣ ਉਹ ਕੰਮ ਹੋਏਗਾ।
ਕਿਉਂਕਿ ਉਹਦੀ ਸੋਚ, ਉਹਦਾ ਸੰਕਲਪ ਜਿਹੜਾ ਹੈ ਨਾ, ਇਹ ਸੰਕਲਪ ਤੋਂ ਹੀ ਪਤਾ ਲੱਗਦਾ ਕਿ ਬੰਦਾ ਤਿਆਰ ਹੈ ਜਾਂ, ਕਹਿ ਦਿਓ, ਨਹੀਂ। ਫਿਰ ਤੁਹਾਡਾ ਸੰਕਲਪ ਕੀ ਹੈ? ਆਪਣੀ ਮੰਜ਼ਿਲ ਨੂੰ ਪਾਣਾ ਹੈ, ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ। ਔਰ ਮੈਨੂੰ ਯਕੀਨ ਹੈ, 100% ਯਕੀਨ ਹੈ ਕਿ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਮੈਨੂੰ ਮੰਜ਼ਿਲ ਜ਼ਰੂਰ। ਇਹਨੂੰ ਕਹਿੰਦੇ 100% ਯਕੀਨ, 100% ਯਕੀਨ। ਇਹ ਨਹੀਂ ਕਿ ਪਾਰਲੇ ਜੀ, ਉਹ ਕਿਹੜਾ ਬਿਸਕੁਟ ਹੁੰਦਾ 50-50, ਨਮਕੀਨ ਵੀ ਹੈ ਤਾਂ ਮਿੱਠਾ ਵੀ ਹੈ, ਇਦਾਂ ਨਹੀਂ ਹੋਣਾ ਚਾਹੀਦਾ। ਇੱਥੇ 100% ਚਾਹੀਦਾ ਹੈ। ਸਮਝ ਲੈਣਾ ਸਾਰਿਆਂ ਨੇ। ਇਸ ਲਈ मन की आंखों से प्रभु का दीदार करो, माना है आज अंधेरा, मगर तुम सुबह का इंतजार करो। क्या रखा है आपस के बैर में, ओ छोटी सी है जिंदगी, इसलिए सबसे प्यार करो। ਕੀ ਰੱਖਿਆ ਹੈ? ਇਹ ਛੋਟੀ ਜਿਹੀ ਜ਼ਿੰਦਗੀ ਅੱਜ ਹੈ, ਕੱਲ੍ਹ ਨੂੰ ਕੋਈ ਪਤਾ ਨਹੀਂ, ਅੱਖਾਂ ਬੰਦ ਹੋ ਗਈਆਂ, ਮੁੜ ਕੇ ਖੁੱਲਣੀਆਂ ਕਿ ਨਹੀਂ। ਕੀ ਆਪਸ ਵਿੱਚ ਬੈਰ ਕਰਨ ਲੱਗੇ ਆ? ਕੀ ਆਪਸ ਵਿੱਚ ਇੱਕ ਦੂਜੇ ਨੂੰ ਲੱਤਾਂ ਖਿੱਚੀ ਜਾਂਦੇ ਆ, ਇੱਕ ਦੂਜੇ ਦੀ ਨਿੰਦਿਆ ਕਰੀ ਜਾਂਦੇ ਆ, ਇੱਕ ਦੂਜੇ ਨੂੰ ਬੁਰਾ ਸਾਬਿਤ ਕਰਕੇ? ਅੱਜ ਇੱਕ ਦੂਜੇ ਨੂੰ ਬੁਰਾ ਬਣਾਉਣ ਵਿੱਚ, ਇੱਕ ਦੂਜੇ ਦੀ ਬੁਰਾਈ ਕਰਨ ਵਿੱਚ ਤਾਂ ਬੰਦਾ ਇਦਾਂ ਜ਼ੋਰ ਲਾ ਦਿੰਦਾ ਜਿੱਦਾਂ ਪਤਾ ਨਹੀਂ ਇਹਨੂੰ ਕਿਹੜਾ ਗੋਲਡ ਮੈਡਲ ਮਿਲਣਾ ਹੈ। ਉਹ ਭਾਈ, ਜਿੰਨਾ ਹੀ ਤੂੰ ਕੋਸ਼ਿਸ਼ ਦੂਜੇ ਦੀ ਨਿੰਦਿਆ ਕਰ ਕਰਕੇ, ਦੂਜੇ ਨੂੰ ਬੁਰਾ ਸਾਬਿਤ ਕਰਨ ਵਿੱਚ ਤੂੰ ਬੋਲ ਰਿਹਾ ਹੈ, ਜਾਂ ਦੂਜੇ ਦੀ ਨਿੰਦਿਆ ਕਰਨ 'ਚ ਜਿੰਨਾ ਜ਼ੋਰ ਲਾ ਰਿਹਾ, ਕਾਸ਼ ਓਨਾ ਓਲੰਪਿਕ 'ਚ ਲਾਇਆ ਹੁੰਦਾ ਤਾਂ ਦੇਸ਼ ਨੂੰ ਗੋਲਡ ਮੈਡਲ ਹੀ ਮਿਲ ਜਾਂਦਾ। ਕਿ ਚੰਗੇ ਪਾਸੇ ਜ਼ੋਰ ਲਾਇਆ ਹੁੰਦਾ, ਕੋਈ ਚੰਗੇ ਪਾਸੇ ਮਿਹਨਤ ਕੀਤੀ ਹੁੰਦੀ, ਤਾਂ ਅੱਜ ਤੇਰਾ ਨਾਮ ਵੀ, ਕਹਿ ਦਿਓ। ਇਸ ਲਈ 4 ਦਿਨ ਦੀ ਜ਼ਿੰਦਗੀ ਹੈ, ਦੂਜਿਆਂ ਦੀ ਹੈਲਪ ਕਰੀਏ, ਦੂਜਿਆਂ ਦੀ ਮਦਦ ਕਰੀਏ, ਉਹ ਕਰਮ ਕਰੀਏ ਕਿ ਬੈਸਟ ਜ਼ਿੰਦਗੀ ਜੀ ਕੇ ਜਾਈਏ ਤਾਂ ਦੂਜਿਆਂ ਨੂੰ ਵੀ ਬੈਸਟ ਬਣਨ ਵਿੱਚ ਉਹਨਾਂ ਦੀ ਸਹਾਇਤਾ ਕਰੀਏ। ਆਪ ਵੀ ਅੱਗੇ ਵਧੀਏ ਤਾਂ ਦੂਜਿਆਂ ਦੀ ਵੀ ਬਾਂਹ ਫੜ ਕੇ ਉਹਨਾਂ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰੀਏ, ਬਲਕਿ ਇਹ ਨਹੀਂ ਕਿ ਐਵੇਂ ਇੱਕ ਦੂਜੇ ਲੱਤ ਖਿੱਚੀ ਜਾਓ। ਇਸ ਲਈ क्या रखा है आपस के बैर में, ਕੀ ਰੱਖਿਆ ਹੈ ਪਤਾ ਨਹੀਂ ਹੈ। ਕਿਉਂ ਲੋਕ ਲੜਦੇ ਹੈ? ਕਿਉਂ ਲੋਕ ਇੱਕ ਦੂਜੇ ਨੂੰ ਗਾਲੀਆਂ ਦਿੰਦੇ ਹੈ? ਕਿਉਂ ਲੋਕ ਇੱਕ ਦੂਜੇ ਨਾਲ ਝਗੜੇ ਕਰਦੇ ਹੈ? 4 दिन की जिंदगी, छोटी सी है जिंदगी, इसलिए सबसे, ਇਹ ਜ਼ਿੰਦਗੀ ਬੜੀ ਛੋਟੀ ਜਿਹੀ ਹੈ, ਕੋਈ ਪਤਾ ਨਹੀਂ ਜੀਵਨ ਦਾ ਕਿਹੜੇ ਵੇਲੇ ਅੰਤ ਹੋ ਜਾਣਾ ਹੈ। ਇਸ ਲਈ ਜਿੰਨਾ ਵੀ ਵਕਤ ਮਿਲਿਆ ਹੈ, ਸਭ ਨਾਲ ਪਿਆਰ ਕਰੋ। ਆਪ ਵੀ ਖੁਸ਼ ਰਹੋ ਤਾਂ ਦੂਜਿਆਂ ਨੂੰ ਵੀ ਖੁਸ਼ੀਆਂ ਵੰਡਦੇ ਚਲੇ ਜਾਓ। ਆਪ ਵੀ ਮੁਸਕਰਾਓ ਤਾਂ ਦੂਜਿਆਂ ਨੂੰ ਵੀ ਵੰਡਦੇ ਹੋ ਮੁਸਕਰਾਹਟ ਇੱਕ ਦੂਜੇ ਨੂੰ।